ਸੋ ਅੱਜ ਕੁਕੀ ਇਲੈਕਟ੍ਰੋਨਿਕ ਤੇ ਪਹੁੰਚੇ ਸੀ ਅਜੀਤਵਾਲ, ਜੋ ਆਪਣਾ ਵਿੱਕੀ ਭਾਜੀ ਦਾ ਟਰੈਕਟਰ ਆ ਜੋ ਤਿਆਰ ਹੋ ਚੁੱਕਿਆ ਹੈਗਾ। ਸੋ ਇਹਦਾ ਸਿਰਫ ਆਪਣਾ ਮਿਊਜ਼ਿਕ ਸਿਸਟਮ ਰਹਿ ਗਿਆ। ਚਲੋ ਬਾਕੀ ਜੋ ਅਸੈਸਰੀਜ਼ ਆ ਜੋ ਟਰੈਕਟਰ ਲਾਈਨ ਦੇ ਕਾਰ ਲਾਈਨ ਦੇ ਵਿੱਚ ਲੱਗਦਾ, ਸੋ ਸੋ ਸਾਰਾ ਪਾਰਟਸ ਇਹਨਾਂ ਕੋਲ ਮਿਲ ਜਾਂਦਾ। ਬਾਕੀ ਇਹ ਭਰਾਵਾਂ ਕੋਲੇ ਹੁੱਕ ਵਗੈਰਾ, ਬੰਪਰ ਵਗੈਰਾ ਬਣਿਆ ਬਣਾ ਵੀ ਮਿਲ ਜਾਂਦਾ।
ਸਤਨਾਮ ਸਿੰਘ ਬਰਗਾੜੀ ਵਾਲੇ, ਇਹਨਾਂ ਦਾ ਜ਼ਿਆਦਾ ਸੰਯੋਗ ਆ ਟਰੈਕਟਰ ਦੇ ਵਿੱਚ ਜੀ।
ਹਾਂਜੀ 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 ਹਾਂਜੀ
ਬਾਕੀ ਇਹਨਾਂ ਨੇ ਸਾਨੂੰ ਮੌਕਾ ਦਿੱਤਾ ਜੀ, ਅਸੀਂ ਇਹਦੇ ਸਮਾਨ ਲਾਇਆ ਜੀ।
ਹੂੰ ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ G N T BARGARI ਤੇ।
ਬਾਕੀ ਇਹ ਛਤਰੀ ਲਾਈ ਆ ਜੀ।
ਸੋ ਅੱਜ ਕੁਕੀ ਇਲੈਕਟ੍ਰੋਨਿਕ ਤੇ ਪਹੁੰਚੇ ਸੀ ਅਜੀਤਵਾਲ, ਲੁਧਿਆਣਾ ਰੋਡ ਤੇ, ਜਗਰਾਵਾਂ ਤੋਂ ਉਰੇ ਨੂੰ ਦਸ ਬਾਰਾਂ ਕਿਲੋਮੀਟਰ। ਸੋ ਅੱਜ ਆਪਾਂ ਇਸ ਟਰੈਕਟਰ ਦੇ ਜੋ ਮਿਊਜ਼ਿਕ ਸਿਸਟਮ ਆਪਾਂ ਲਵਾਉਣ ਆਏ ਸੀਗੇ, ਤੇ ਬਾਕੀ ਦਿਖਾਉਂਦੇ ਆ ਤੁਹਾਨੂੰ ਭਰਾ ਕੋਲੇ ਕਿਹੜੇ ਕਿਹੜੇ ਮਿਊਜ਼ਿਕ ਸਿਸਟਮ ਦੇ ਡਿਜ਼ਾਈਨ ਪਏ ਨੇ। ਤੇ ਪਹਿਲਾਂ ਤਾਂ ਤੁਹਾਨੂੰ ਅੱਠ ਸੌ ਪਚਵੰਜਾ ਤੇ ਨਿਗਾਹ ਮਰਾਈਏ, ਜੋ ਆਪਣਾ ਵਿੱਕੀ ਭਾਜੀ ਦਾ ਟਰੈਕਟਰ ਆ ਜੋ ਤਿਆਰ ਹੋ ਚੁੱਕਿਆ ਹੈਗਾ। ਸੋ ਇਹਦਾ ਸਿਰਫ ਆਪਣਾ ਮਿਊਜ਼ਿਕ ਸਿਸਟਮ ਰਹਿ ਗਿਆ। ਸੋ ਆਪਾਂ ਇਸ ਟਰੈਕਟਰ ਨੂੰ ਤਿੰਨ ਤਰੀਕ ਨੂੰ ਡਿਲੀਵਰ ਕਰਾਂਗੇ, ਤੇ ਅੰਦਾਜ਼ਾ ਦੋ ਤਰੀਕ ਤੱਕ ਆਪਾਂ ਦੀ ਵੀਡੀਓ ਅਪਲੋਡ ਕਰਾਂਗੇ YouTube ਤੇ ਸਾਰੀ A to Z। ਤੇ ਸੋ ਭਰਾ ਆਪਣੇ ਕਰ ਰਹੇ ਨੇ ਫਿੱਟ, ਆਹ ਬਕਸੇ ਦੀ ਫਿਟਿੰਗ ਕਰਵਾਈ ਹੈ। ਆਹ ਜਗ੍ਹਾ ਤੇ ਲੱਗੂਗੀ ਫੋਟੋ ਵਗੈਰਾ।
ਤਾਰ ਕੱਢ ਦੇ ਜਿੱਥੇ ਤਾਰ ਹੈ ਵਿੱਚ ਆਈ ਵੀ ਆ,
ਚਲੋ ਬਾਕੀ ਆਪਾਂ ਝੰਡਾ ਵਗੈਰਾ ਵੀ ਲਾਵਾਂਗੇ ਆ ਜਗ੍ਹਾ ਤੇ ਅਗਲੀ ਸਾਈਡ।
ਵਿੱਚ ਲਾਲ ਤੇ ਕਾਲੀ ਆ।
ਬਾਕੀ ਸ਼ਾਪ ਦੇ ਅੰਦਰ ਜਾ ਕੇ ਦਿਖਾਉਂਦੇ ਆ
ਦੇਖ ਲਾ ਕਰਦਾ।
ਜੋ ਸਾਰਾ ਪਾਰਟ ਇਹਨਾਂ ਕੋਲ ਮਿਲ ਜਾਂਦਾਗਾ। ਬਾਕੀ ਆ ਇਹਨਾਂ ਕੋਲ ਪੇਟੀਆਂ ਵਗੈਰਾ ਬਣੀਆਂ ਪਈਆਂ ਗਾ। ਬਾਕੀ ਲਾਈਟ ਵਗੈਰਾ ਜੋ ਡਿਜ਼ਾਈਨ ਦੀ ਜੋ ਵੀ ਚਾਹੀਦੀ ਹੋਈ ਤੁਹਾਨੂੰ ਮਿਲ ਜੂਗੀ ਇਹਨਾਂ ਕੋਲੇ। ਬਾਕੀ ਆ ਪੇਟੀਆਂ ਵਗੈਰਾ ਬਣਾਈਆਂ ਪਈਆਂ ਗਾ। ਚਲੋ ਬਾਕੀ ਜੋ ਅਸੈਸਰੀਜ਼ ਆ ਜੋ ਟਰੈਕਟਰ ਲਾਈਨ ਦੇ ਕਾਰ ਲਾਈਨ ਦੇ ਵਿੱਚ ਲੱਗਦਾ, ਸੋ ਸੋ ਸਾਰਾ ਪਾਰਟਸ ਇਹਨਾਂ ਕੋਲ ਮਿਲ ਜਾਣਾਗਾ। ਬਾਕੀ ਆ ਸਟੀਅਰਿੰਗ ਵੀਲ ਜੋ ਸਟੀਲ ਵਗੈਰਾ ਦੇ ਲੱਗਦੇ ਨੇ ਅੱਜ ਕੱਲ ਨਿਕਲ ਵਾਲੇ। ਤੇ ਬਾਕੀ ਜਿਹੜੀ ਆਪਾਂ ਫੋਟੋ ਲਾਈ ਆ ਉਹ ਆਹ ਲਾਈ ਆ ਆਪਾਂ ਇਸ ਟਰੈਕਟਰ ਦੇ। ਤੇ ਬਾਕੀ ਭਰਾ ਨਾਲ ਗੱਲ ਕਰਾਉਂਦੇ ਆ। ਬਾਈ ਸਤਿ ਸ਼੍ਰੀ ਅਕਾਲ, ਕੀ ਨਾਮ ਆ ਬਾਈ ਜੀ ਤੁਹਾਡਾ?
Kuki ਇਲੈਕਟ੍ਰੋਨਿਕ Dhudike ਵਾਲਾ ਵੀਰੇ।
ਅੱਛਾ ਅੱਛਾ, ਕਿਹੜੇ ਕਿਹੜੇ ਮਿਊਜ਼ਿਕ ਸਿਸਟਮ ਆਪਣੇ ਰੇਂਜ ਤੋਂ ਸਟਾਰਟ ਹੋ ਜਾਂਦੇ ਬਾਈ ਜੀ?
ਹਾਂ, ਤੇ ਆਪਣੇ ਵੀਰੇ ਪੈਂਤੀ ਸੌ ਤੋਂ ਲੈ ਕੇ ਲੱਖ ਰੁਪਏ ਤੱਕ ਪਏ ਵੀਰੇ।
ਅੱਛਾ ਅੱਛਾ, ਲੱਖ ਰੁਪਏ ਤੱਕ।
ਪੈਂਤੀ ਸੌ ਤੋਂ ਕੱਲੇ ਕੱਲੇ ਬਕਸੇ ਹੋ ਗਏ, ਫਿਰ ਬਾਰਾਂ ਇੰਚੀ ਵਾਲੇ ਆ ਗਏ ਦੋ ਵਾਲੇ, ਬਾਰਾਂ ਇੰਚੀ ਤਿੰਨ ਵਾਲਾ ਆ ਗਿਆ, ਬਾਰਾਂ ਇੰਚੀ ਚਾਰ ਵਾਲਾ, ਫੇਰ ਸੋਲਾਂ ਇੰਚੀ, ਦੋ ਵਾਲੇ, ਤਿੰਨ ਵਾਲੇ, ਚਾਰ ਵਾਲੇ।
ਠੀਕ ਹੈ ਜੀ। ਜੀ ਜੀ ਹੂੰ ਠੀਕ ਹੈ। ਤੇ ਅੱਡੋ ਅੱਡ ਮਤਲਬ ਰੇਂਜ ਦੇ ਹਿਸਾਬ ਨਾਲ ਪ੍ਰਾਈਸ ਦਾ ਫਰਕ ਆ।
ਹਾਂ, ਅੱਡੋ ਅੱਡੀ ਰੇਟ ਆ। ਅੱਜ ਕੱਲ੍ਹ ਜਿਵੇਂ ਚੱਲੀ ਜਾਂਦਾ ਵੀ ਮਗਰ ਫੋਟੋ ਲਾਉਣੀ, ਲੈਦਰ ਵਾਲੇ ਸਿਸਟਮ ਲਾਉਣੇ, ਅੱਜ ਕੱਲ੍ਹ ਉਹਦਾ ਰਿਵਾਜ ਆ।
ਠੀਕ ਹੈ, ਠੀਕ ਹੈ ਜੀ। ਮਤਲਬ ਲੱਖ ਰੁਪਏ ਤੱਕ ਐਂਡ ਆ।
ਹਾਂ ਹਾਂਜੀ, ਨਹੀਂ ਨਹੀਂ, ਐਂਡ ਤੱਕ ਇਲੈਕਟ੍ਰੋਨਿਕ ਸਿਸਟਮ ਦਾ ਕਿਸੇ ਦਾ ਵੀ ਨਹੀਂ ਹੁੰਦਾ ਐਂਡ।
ਅੱਛਾ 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 ਜੀ,
ਨਾ ਟਰੈਕਟਰ ਦੀ ਬੰਦਾ ਅਸੈਸਰੀ ਪੂਰੀ ਕਰ ਸਕਦਾ ਤੇ ਨਾ ਇਲੈਕਟ੍ਰੋਨਿਕ ਸਿਸਟਮਾਂ ਦੀ ਅਸੈਸਰੀ ਪੂਰੀ ਕਰ।
ਠੀਕ ਹੈ ਜੀ। ਤੇ ਆਪਾਂ ਟਰੈਕਟਰ ਹੀ ਇਕੱਲੇ ਮੋਡੀਫਾਈ ਕਰਦੇ ਜਾਂ ਕਾਰ ਲਾਈਨ?
ਨਹੀਂ, ਆਲ ਓਵਰ ਹੀ ਗੱਡੀਆਂ ਦੇ ਵੀ ਸਾਰੇ ਜਿੰਨੇ ਵੀ ਆਹ ਐਂਡਰੋਇਡ ਪਲੇਅਰਾਂ ਤੋਂ ਲੈ ਕੇ ਟੋਟਲ ਸਿਸਟਮ ਆਲ ਓਵਰ
ਅੱਛਾ ਅੱਛਾ ਅੱਛਾ। ਹੂੰ ਤੇ ਜਿਹੜੀ ਪੇਟੀ ਸਿਸਟਮ ਜਾਂ ਡੈਕ ਆਪ ਹੀ ਤਿਆਰ ਕਰਦੇ ਹੋ ਜਾਂ ਕੋਈ ਅੱਗੇ ਤੋਂ ਲੈਣ?
ਆਪ ਹੀ ਸਾਰਾ ਕੁਝ ਤਿਆਰ ਕਰਦੇ, ਬਾਜ਼ਾਰੋਂ ਨਹੀਂ ਕੁਛ ਲੈਂਦੇ, ਸਾਰਾ ਆਪਦਾ ਹੀ ਸਾਰਾ।
ਅੱਛਾ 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 ਅੱਛਾ, ਬਾਜ਼ਾਰੋਂ ਨਹੀਂ। ਤੇ ਬਾਕੀ ਜੇ ਰਿਪੇਅਰ ਵਗੈਰਾ ਹੋ ਜਾਂਦੀ ਹੈ ਆਪਣੀ ਤੁਸੀਂ?
ਰਿਪੇਅਰ ਤਾਂ ਕਾਊਂਟਰ ਰਿਪਲੇਸਮੈਂਟ ਵਾਲਾ ਕੰਮ ਹੀ ਆ ਜ਼ਿਆਦਾਤਰ, ਤਾਂ ਗਾਹਕ ਨੂੰ ਰੱਖੀਦਾ ਨਹੀਂਗਾ, ਦੋ ਚਾਰ ਬੋਰਡ ਬਣਾ ਕੇ ਰੱਖ ਲਈਦੇ ਆ, ਕੋਸ਼ਿਸ਼ ਕਰੀਦੀ ਵੀ ਨਾਲ ਦੀ ਨਾਲ ਕਰਕੇ ਤੋਰੀਏ, ਰੱਖਦੇ ਤਾਂ ਘੱਟ ਆ।
ਹਾਂ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਤੇ ਬਾਕੀ ਜੇ ਕਿਸੇ ਭਰਾ ਨੇ ਆਪਣਾ ਵੀਡੀਓ ਦੇਖ ਕੇ ਕੋਈ ਕਾਲ ਕੀਤੀ ਤੇ ਕਿਹੜਾ ਨੰਬਰ ਆਪਣਾ ਪੱਕਾ ਚੱਲਦਾ ਬਾਈ ਜੀ?
ਆਪਣਾ ਵੀਰੇ ਚਾਰ ਤਿੰਨ ਨੰਬਰ ਚੱਲਦੇ ਆ। ਇੱਕ ਛੋਟੇ ਭਰਾ ਦਾ ਨੰਬਰ ਹੈਗਾ ਅਠਾਨਵੇਂ ਪੰਜ ਬਵੰਜਾ ਜ਼ੀਰੋ ਨੱਬੇ ਛਿਹੱਤਰ, ਸਨੀ ਦੇ ਨਾਮ ਤੇ ਆ, ਕਾਲੂ ਵੀ ਦੇ ਨਾਂ ਤੇ, ਛੋਟੇ ਭਰਾ ਦੀ ਡੈਥ ਹੋ ਗਈ ਸੀ, ਇਹ ਉਹਦਾ ਨੰਬਰ ਆ।
ਜੀ ਜੀ ਜੀ, ਠੀਕ ਹੈ ਜੀ, ਠੀਕ ਹੈ ਜੀ।
ਕੁੱਕੀ ਇਲੈਕਟ੍ਰੋਨਿਕ ਦੇ ਵਾਸਤੇ ਆਪਣੀ ਆਈਡੀ ਚੱਲਦੀ ਆ।
ਅਤੇ ਆਪਾਂ ਜਿਹੜੀ ਜਗ੍ਹਾ ਬੈਠੇ ਹੋ, ਕੀ ਇਹਦਾ ਐਡਰੈਸ ਹੈ ਆਪਣਾ?
ਇਹ ਨੀਅਰ ਥਾਣਾ ਮੋਗੇ ਦੇ ਜਗਰਾਉਂ ਦੇ ਸੈਂਟਰ 'ਚ, ਬਾਬਾ ਨਾਨਕ ਸਿੰਘ ਦੀ ਜਗ੍ਹਾ ਨਾਨਕਸਰ, ਨਾਨਕਸਰ ਤੋਂ ਨਾਲ ਹੀ ਆ ਜਾਂਦੇ ਆ ਚਾਰ ਪੰਜ ਕਿਲੋਮੀਟਰ ਤੇ।
ਠੀਕ ਹੈ। ਹੂੰ ਜਗਰਾਵਾਂ ਤੋਂ ਤੋਂ ਇਹਦੇ ਸੈਂਟਰ ਚੋਂ?
ਹਾਂਜੀ, ਮੋਗੇ ਦੇ ਜਗਰਾਉਂ ਦੇ ਸੈਂਟਰ 'ਚ ਆ ਜਾਂਦੇ।
ਹਾਂ, ਅੱਛਾ, ਸੈਂਟਰ,
ਉਧਰੋਂ ਮੋਗੇ ਤੋਂ ਵੀ ਬਾਰਾਂ ਪੈਣਾ ਤੇ ਜਗਰਾਉਂ ਤੋਂ ਵੀ ਬਾਰਾਂ ਪੈਣਾ।
ਠੀਕ ਆ। ਤੇ ਮੋਗਾ ਕਿੰਨਾ ਪੈਂਦਾ ਇੱਥੋਂ?
ਮੋਗਾ ਵੀ ਬਾਰਾਂ ਪੈਣਾ ਐਂਟਰ ਆਪਣਾ ਮੇਨ ਚੌਂਕ ਤੱਕ, ਹਾਂ, ਤੇ ਜਗਰਾਉਂ ਤੱਕ ਵੀ ਬਾਰਾਂ ਹੀ ਪੈਂਦਾ ਜੀ।
ਅੱਛਾ, ਤੇ ਜਗਰਾਉਂ? ਠੀਕ ਹੈ, ਤੁਸੀਂ ਸੈਂਟਰ 'ਚ ਬੈਠੇ ਆ।
ਸੈਂਟਰ 'ਚ ਆ ਜਾਂਦੇ, ਪੁਲ ਆਪਣੀ ਦੁਕਾਨ ਤੇ ਉਤਰਦਾ ਜੀ।
ਅੱਛਾ, ਹਾਂ, ਜਿਹੜਾ ਪੋਲਾ ਦੇ।
ਨੀਅਰ ਥਾਣਾ ਜੀ, ਨਾਲ ਇਹਦੇ ਜੀਤਵਾਲ ਤੇ ਨਾਲ ਆਪਣੀਆਂ ਦੋ ਦੁਕਾਨਾਂ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਜੇ ਕਿਸੇ ਭਰਾ ਨੇ ਆਪਣਾ ਘਰ ਮੰਗਾਉਣਾ ਹੋਵੇ ਜਾਂ ਕੋਈ ਭੇਜ ਦਿੰਦੇ ਹੋ ਜਾਂ ਕੋਈ?
ਉਹ ਹਾਂਜੀ, ਉਹ ਮੈਨੂੰ ਆਪਦਾ ਦੇ ਦਿਓ ਨੰਬਰ ਤੇ ਕੋਰੀਅਰ ਵੀ ਕਰ ਦਈਦੇ ਆ, ਬੱਸਾਂ ਵੀ ਜਾਂਦੀਆਂ ਦੂਰ।
ਜੀ, ਠੀਕ ਆ।
ਜ਼ਿਆਦਾਤਰ ਸਾਡੇ ਕੋਲੇ ਮੁੰਡੇ ਜਿਹੜੇ ਗੱਡੀਆਂ ਟੈਕਸੀ ਚਲਾਉਂਦੇ ਆ, ਉਹ ਮੁੰਡੇ ਕਾਫੀ ਹੈਗੇ ਮੇਰੇ ਕੋਲੇ।
ਹੂੰ ਹੂੰ ਠੀਕ ਆ, ਠੀਕ ਆ
ਉਹ ਜਿਵੇਂ ਦੂਰ ਦਿੱਲੀ ਦੁੱਲੀ ਜਾਣਾ, ਭੇਜਣਾ, ਅੰਬਾਲੇ ਵਾਲੀ ਭੇਜਣਾ, ਗੱਡੀ ਤੇ ਰੱਖ ਲੈਂਦੀ ਆ, ਡਰਾਈਵਰ ਨੂੰ ਖਰਚਾ ਪਾਣੀ ਦੇ ਦਿੰਦੇ ਆ।
ਜੀ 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 ਜੀ।
ਹਾਂਜੀ, ਗਾਰੰਟੀ ਸਾਲ ਦੀ ਦੇਈਦੀ ਆ, ਪਾਣੀ ਦੀ ਕੋਈ ਗਾਰੰਟੀ ਨਹੀਂ।
ਤੇ ਬਾਕੀ ਗਾਰੰਟੀ ਵਾਰੰਟੀ ਕੀ ਹੁੰਦੀ ਆਪਣੇ ਸਿਸਟਮ ਦੀ? ਜੀ ਠੀਕ,
ਬਾਕੀ ਕੋਈ ਵੀ ਨਾ ਹੋਵੇ, ਕੋਸ਼ਿਸ਼ ਕਰੀਦੀ ਵੀ ਨਾਲ ਦੀ ਨਾਲ ਹੀ ਕਰਕੇ ਤੋਰੀ, ਰੱਖਦੇ ਨਹੀਂ ਡੈਕ।
ਠੀਕ ਹੈ, ਠੀਕ ਹੈ ਜੀ। ਮਤਲਬ ਲਾ ਕੇ ਨਹੀਂ ਕਿਸੇ ਦੇ ਆਉਂਦੇ ਘਰ?
ਲਾਉਣ ਵਾਲਾ ਵੀਰੇ ਮੁੰਡਾ ਹੈ ਨਹੀਂ ਸਾਡੇ ਕੋਲ ਕੋਈ, ਸਾਡੇ ਕੋਲ ਆਪਦਾ ਕੰਮ ਹੀ ਨਹੀਂ ਨਿਬੜਦਾ ਪਿਆ।
ਅੱਛਾ ਅੱਛਾ, ਜਿਵੇਂ ਕਿਸੇ ਵਰਕਸ਼ਾਪ ਤੇ ਲਵਾਉਣਾ ਹੋਵੇ ਜਾਂ ਕਿਸੇ ਨੇ।
ਹਾਂਜੀ, ਤੁਸੀਂ ਜਾ ਕੇ ਜੈਕੀ ਲਾਉਣੇ ਆ ਵੀਰੇ, ਸਾਰਿਆਂ ਦੇ ਜੈਕੀ ਆ, ਇੱਕ ਨੈਗੇਟਿਵ ਤੇ ਪੋਜ਼ਿਟਿਵ ਲਾਉਣਾ ਜਾ ਕੇ, ਜਾ ਕੇ ਜੈਕੀ ਮੇਲਨੇ ਆ ਤੁਸੀਂ।
ਅੱਛਾ, ਠੀਕ ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਚਲੋ ਬਾਈ ਜੀ, ਧੰਨਵਾਦ, ਤੁਹਾਨੂੰ ਮਿਲ ਕੇ ਚੰਗਾ ਲੱਗਿਆ।
ਨਹੀਂ ਨਹੀਂ, ਕੋਈ ਗੱਲ ਨਹੀਂ ਵੀਰੇ।
ਤੇ ਚਲੋ ਸੱਜਣੋ, ਬਾਕੀ ਜੇ ਕਿਸੇ ਭਰਾ ਨੇ ਮੰਗਾਉਣਾ ਹੋਵੇ ਸਿਸਟਮ ਤੇ ਸਾਰਾ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ।
ਆ ਲੈ, ਇਹਦੇ ਵਿੱਚ ਹੀ ਆ ਗਈਆਂ ਤਾਂ ਆ ਜਾ। ਸਹੀ ਆ ਬਾਈ। ਲੈ ਉਹ ਛਾਂ ਛਾਂ ਥੋੜੀ ਚਾਹੀਦੀ ਹੈ ਨਾ ਵਿੱਚ, ਹਨਾ।
ਨਹੀਂ ਨਹੀਂ, ਸ਼ਾਨ ਸ਼ਾਨ ਨਹੀਂ ਬੋਲਣੀ।
ਆ ਦੇ ਤੇਰੇ ਨਾਲ ਬਈ ਹੱਥ ਦੇ ਹੈ ਨਹੀਂ ਇਹ ਜਾਣੀ ਹੁਣ।
ਨਾ ਜਾਂਦੇ।
ਮੋਗੇ ਆ ਵੀ ਕਹਿੰਦਾ ਜੀ।
ਕੌਣ? ਪੁੱਤ, ਮੈਂ ਤਾਂ ਕਾਲੂ ਚਾਚੂ ਨੂੰ ਭੇਜ ਦਿੰਦਾ, ਲਿਆ ਦਿੰਦਾ ਤੇਰਾ ਚਾਰਜਰ।
ਕਾਲੂ ਨੂੰ ਕਹਿ ਦੇਣਾ ਮੈਂ ਬਈ ਇੱਥੇ ਰੱਖ ਲਾ ਬਾਈ ਟਿਕਾ ਕੇ ਜੀ, ਇੱਥੇ ਲਾ ਲਾ। ਉਹ ਅਰੇ ਕਾਲੂ ਕਾਲੂ ਬਾਈ ਨੂੰ ਭੇਜ ਦੇਣਾ ਜੀ ਕਹਿੰਦਾ।
ਆਓ ਸੱਜਣੋ, ਅੱਜ ਗੱਲਬਾਤ ਕਰਦੇ ਆਪਾਂ ਜੋ ਵਿੱਕੀ ਭਾਈ ਦਾ ਸਵਰਾਜ ਟਰੈਕਟਰ ਆਪਣਾ। ਸੋ ਅੱਜ ਛਤਰੀ ਲਵਾਉਣ ਲਈ ਆਪਾਂ ਤਲਵੰਡੀ ਲੈ ਕੇ ਆਏ ਆ, ਜੋ ਇਸੇ ਟਰੈਕਟਰ ਨੂੰ ਆਪਾਂ ਤਲਵੰਡੀ ਲਾਤਾ। ਸੋ ਆਪਾਂ ਬੰਪਰ ਵੀ ਅੱਗੇ ਗਾੜਲੇ ਬੰਨੋਂ ਇੱਥੇ ਬਣਵਾਇਆ ਸੀ ਆਪਾਂ ਇਸ ਟਰੈਕਟਰ ਦਾ। ਸੋ ਅੱਜ ਆਪਾਂ ਇਹਦੇ ਤੇ ਛਤਰੀ ਲਵਾਉਣੀ ਆ ਹੁੱਡ ਵਾਲੀ। ਬਾਕੀ ਹੁੱਕ ਵਗੈਰਾ ਵੀ ਇੱਥੇ ਬਣ ਰਹੀਆਂ ਬਾਈ ਭਰਾ ਦੀਆਂ ਸਾਰੀਆਂ। ਜੋ ਪਲਾਜ਼ਮਾ ਕਟਿੰਗ ਤੇ ਸਾਰੇ ਬੰਪਰ ਵਗੈਰਾ ਸਾਰੇ ਇੱਥੇ ਤਿਆਰ ਹੁੰਦੇ ਨੇ ਇਹਨਾਂ ਦੇ। ਸਾਰੇ ਹੁੱਕ ਵਗੈਰਾ, ਵੇਟ ਵਗੈਰਾ ਸਾਰਾ ਆਹ ਜਗ੍ਹਾ ਤੇ ਤਿਆਰ ਹੁੰਦੇ ਨੇ। ਸੋ ਅੱਜ ਆਪਾਂ ਛਤਰੀ ਲਵਾ ਕੇ ਤੇ ਫਿਰ ਚੱਲਦੇ ਆਪਾਂ ਮੋਗਾ। ਮੋਗਾ ਆਪਾਂ ਡੈਕ ਲਵਾਉਣਾ ਇੱਕ ਇਸ ਟਰੈਕਟਰ ਤੇ। ਤੇ ਸੋ ਆਪਾਂ ਇਸ ਟਰੈਕਟਰ ਨੂੰ ਤਿੰਨ ਤਰੀਕ ਤੱਕ ਆਪਾਂ ਕੰਪਲੀਟ ਕਰ ਦਿਆਂਗੇ। ਬਾਕੀ ਜੋ ਟੈਂਕੀ ਵਗੈਰਾ ਆਪਾਂ ਆਹ ਜਗ੍ਹਾ ਤੇ ਲਾਉਣੀ ਆ, ਤੇ ਸੋ ਬਾਈ ਮਿਣ ਕੇ ਪੱਤੀ ਵਗੈਰਾ ਲਾਊਗਾ ਇੱਥੇ। ਤੇ ਬਾਕੀ ਹੁੱਡ ਆਪਣਾ ਆਹ ਲਾਉਣਾ ਗਾ, ਹੁੱਡ ਆਹ ਵਾਲਾ ਲਾ ਰਹੇ ਆ ਆਪਾਂ, ਕਿਉਂਕਿ ਇਹਦੀਆਂ ਪੱਤੀਆਂ ਪੱਟਣੀਆਂ ਪਈਆਂ ਆਪਾਂ ਨੂੰ ਹੈ।
ਠੀਕ ਹੈ ਜੀ।
ਬਾਕੀ ਚਲੋ ਪਤਾ ਹੀ ਆ ਹੁੱਡ ਛਤਰੀ ਜੋ ਲੱਗਣੀ ਆ ਉੱਤੇ। ਤੇ ਸੋ ਕਰਾਉਂਦੇ ਆ ਫਿੱਟ ਤੇ ਚੱਲਾਂਗੇ ਤਿੰਨ ਸਾਢੇ ਤਿੰਨ ਵਜੇ ਦੇ ਕਰੀਬ ਆਪਾਂ ਮੋਗੇ ਨੂੰ। ਚਲੋ, ਜੋ ਆਪਣੇ ਸਵਰਾਜ ਦੀ ਛਤਰੀ ਤਿਆਰ ਹੋ ਰਹੀ ਹੈ ਆਪਣੀਆਂ, ਤੇ ਬਾਕੀ ਡਾਊਨ ਸੀਲਿੰਗ ਵਗੈਰਾ ਦੇ ਥੱਲੇ ਹੋਊਗੀ। ਬਾਕੀ ਸੀਟਾਂ ਵਗੈਰਾ ਚ ਵੇਖਦੇ ਆ ਕਿਹੜੀ ਲਵਾਉਣੀ ਹੈ ਇਸ ਟਰੈਕਟਰ ਤੇ। ਬਾਕੀ ਇਹਨਾਂ ਕੋਲ ਡਾਊਨ ਸੀਲਿੰਗ ਲੱਗੀ ਲਗਾਈ ਵੀ ਪਈਆਂ ਕਈ ਛਤਰੀਆਂ ਦੇਖੋ। ਹਾਂ, ਬੰਪਰ ਆ ਗਏ ਅੱਠ ਸੌ ਪਚਵੰਜਾ ਤੇ ਹੈਵੀ ਵਾਲੇ ਭਾਰੇ ਬੰਪਰ, ਇਹਨਾਂ ਦੇ ਵਿੱਚ ਕੁਝ ਭਰਿਆ ਲੱਗਦਾ ਗਾ, ਕਿਉਂਕਿ ਜਿਵੇਂ ਸੁਪਰ ਸੀਡਰ ਟਰੈਕਟਰ ਕੋਟ ਦਾ ਉਹਦੇ ਲਈ ਹੈ। ਬਾਕੀ ਇਹਨਾਂ ਆਲਰੇਡੀ ਤਿਆਰ ਬੰਪਰ ਵੀ ਪਏ ਆ ਇਹਨਾਂ ਕੋਲ ਸਾਰੇ।
ਮੈਂ ਭੱਜੀ ਨੂੰ ਫੋਨ ਲਾਇਆ ਸੀਗਾ ਹਨਾ, ਮੈਨੂੰ ਚੇਤਾ ਭੁੱਲ ਗਿਆ ਤੇ ਮੈਂ ਫੋਨ ਜੇਬ ਚ ਪਾ ਲਿਆ।
ਲਓ ਵੀ ਬਣ ਗਈ ਆਪਣੀ ਛਤਰੀ, ਤੇ ਆਹ ਦੇਖੋ ਅੱਗੇ ਲਿਖਿਆ ਲੋਗੋ ਤਰਨ ਤਾਰਨ ਹੈ। ਬਾਕੀ ਸਾਰਾ ਸਾਈਡ ਤੇ ਆ ਚੱਲਦਾ ਇਹਦਾ ਜਗਾੜਮੈਂਟ ਖੇਤੀਬਾੜੀ ਵਾਲੀ।
ਪੱਟੀ ਵਾਲੀ
ਤੇ ਬਾਕੀ ਡਾਊਨ ਸੀਲਿੰਗ ਵੀ ਤੁਹਾਨੂੰ ਦਿਖਾਵਾਂਗੇ ਜਿਹੜੀ ਆਪਣੀ ਨੀਚੋਂ ਕਰਵਾਈ ਹੈ ਭਰਾ ਨੇ।
ਜਿੱਥੇ ਇੱਥੇ ਲਾ, ਇਧਰੋਂ ਨਾ ਲਾ।
ਲਓ ਵੀ ਚਲੋ ਬਾਕੀ ਤੁਹਾਨੂੰ ਡਾਊਨ ਸੀਲਿੰਗ ਜਦੋਂ ਹੋ ਗਈ ਉਹ ਵੀ ਦਿਖਾਉਂਦੇ ਆ ਆਪਾਂ ਕੀ ਬਣਵਾਇਆ ਭਰਾ ਨੇ ਥੱਲੇ। ਜੋ ਆਪਣੀ ਡਾਊਨ ਡਾਊਨ ਸੀਲਿੰਗ ਕਰਵਾਈ ਆ, ਆਹ ਨਕਸ਼ੇ ਵਾਲੀ ਕਰਵਾਈ ਆ, ਦੇਖੋ ਐਂ ਜਗਦੀ ਆ।
ਪਟਾਕੇ ਪੈਂਦੇ ਆ।
ਠੀਕ ਹੈ, ਚਲੋ ਧੰਨਵਾਦ ਬਾਪੂ ਜੀ। ਮੇਰੇ ਤੋਂ ਬਿਨਾ ਤੁਹਾਡੀ ਪੱਗ ਦੀ ਪੂਣੀ ਕੌਣ ਕੌਣ ਕਰਾਊਗਾ? ਦਿੱਲੀ ਮੋਰਚੇ ਦੀ ਲਾਈ ਹੈ ਇਹ, ਸਿਗਨਲ ਦਿੱਤਾ ਦਿੱਲੀ ਮੋਰਚੇ ਦਾ। ਚਲੋ ਜੋ ਆਪਣੀ ਛਤਰੀ ਵਗੈਰਾ ਲੱਗ ਗਈ ਆ ਸਾਰੇ ਡਾਊਨ ਸੀਲਿੰਗ ਵਗੈਰਾ, ਬਾਕੀ ਸੀਟ ਵਗੈਰਾ ਵੀ ਆਪਾਂ ਫਿੱਟ ਕਰਤੀ ਆ। ਚਲੋ ਇਸ ਤੋਂ ਬਾਅਦ ਚੱਲਦੇ ਹਾਂ ਆਪਾਂ ਸ਼ਾਪ ਤੇ ਬਰਗਾੜੀ ਨੂੰ, ਕਿਉਂਕਿ ਇੱਥੋਂ ਪੈੜਾ ਹੈਗਾ ਗਾ ਪੰਤਾਲੀ ਤੋਂ ਪੰਜਾਹ ਕਿਲੋਮੀਟਰ ਦਾ। ਸੋ ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਕੋਟਕਪੂਰਾ, ਕੋਟਕਪੂਰਾ ਵਾਇਆ ਹੋ ਕੇ ਚੱਲਾਂਗੇ ਬਰਗਾੜੀ। ਹੂੰ ਬਾਕੀ ਭਰਾ ਨਾਲ ਤੁਹਾਨੂੰ ਗੱਲਬਾਤ ਕਰਾਉਂਦੇ ਜਿਨ੍ਹਾਂ ਤੋਂ ਆਪਾਂ ਕੰਮ ਕਰਵਾਇਆ। ਬਾਕੀ ਭਰਾ ਸਟੈਂਪ ਲਾ ਰਹੇ ਨੇ ਆਪਣੀ। ਬਾਕੀ ਇਹ ਭਰਾਵਾਂ ਕੋਲੇ ਹੁੱਕ ਵਗੈਰਾ, ਬੰਪਰ ਵਗੈਰਾ ਬਣਿਆ ਬਣਾ ਵੀ ਮਿਲ ਜਾਂਦਾਗਾ। ਤੇ ਸੋ ਇਹ ਕੇਸ ਨਾਮ ਤੇ ਫਰਮ ਇਹਨਾਂ ਦੀ। ਬਾਕੀ ਵੇਟ ਵਗੈਰਾ ਵੀ ਸਾਰਾ ਕੁਝ ਮਿਲ ਜਾਂਦਾ ਇਹਨਾਂ ਤੋਂ। ਆ ਵੇਟ ਵਗੈਰਾ ਬਣੇ ਪਏ ਨੇ ਇਹਨਾਂ ਕੋਲੇ ਫਿਲਹਾਲ ਆਲਰੇਡੀ ਤਿਆਰ ਨੇ ਸਾਰੇ। ਬਾਕੀ ਯੂ ਵਗੈਰਾ ਬਣਾਈ ਜਾਂਦੇ ਨੇ ਮੌਕੇ ਤੇ ਸਾਰਾ। ਤੇ ਚਲੋ ਬਾਕੀ ਚੱਲਦੇ ਆ ਇਸ ਤੋਂ ਬਾਅਦ ਆਪਾਂ ਅੱਗੇ। ਹਾਂਜੀ, ਤੁਹਾਨੂੰ ਬਾਈ ਜੀ ਨਾਲ ਗੱਲ ਕਰਾਉਣਾ ਜਿਨ੍ਹਾਂ ਤੋਂ ਆਪਾਂ ਇਹ ਜੌਬ ਕਰਵਾਈ ਆ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਕੀ ਨਾਮ ਆ ਤੁਹਾਡਾ?
ਆਪਣਾ ਨਾਮ ਜਗਦੀਸ਼ ਸਿੰਘ, ਆਪਣੀ ਫਰਮ ਦਾ ਨਾਮ ਹੈਗਾ ਜੀ ਕੇ ਐਸ ਸਿੰਘ ਵਰਕਸ, ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ ਜੀ।
ਠੀਕ ਠੀਕ ਆ, ਠੀਕ ਆ ਜੀ।
ਆਪਾਂ ਟਰੈਕਟਰਾਂ ਨੂੰ ਮੋਡੀਫਾਈ ਦਾ ਕੰਮ ਕਰਦੇ ਆ ਜੀ।
ਠੀਕ ਆ, ਠੀਕ ਆ, ਠੀਕ ਆ ਬਾਈ ਜੀ।
ਠੀਕ ਆ ਜੀ। ਤੇ ਇਹ ਟਰੈਕਟਰ ਦੋ ਹਜ਼ਾਰ ਦੋ ਮਾਡਲ ਹੈ ਜੀ, ਪਰ ਇਹ ਬਾਈ ਜੀ ਹੋਰਾਂ ਦੇ ਸੰਯੋਗ ਨਾਲ ਹੀ ਸਾਰਾ ਜਿਹੜਾ ਇਹ ਟਰੈਕਟਰ ਬਣਿਆ ਜੀ।
ਹਾਂਜੀ ਹਾਂਜੀ,
ਮੰਨ ਲਓ ਕਿ ਇਹ ਬਾਈ ਜੀ ਹੋਰੀਂ ਦਾ, ਤੁਹਾਡਾ ਕੀ ਨਾਂ ਜੀ?
ਠੀਕ ਹੈ ਜੀ। ਹੂੰ ਸਤਨਾਮ ਜੀ BARGARI.
ਸਤਨਾਮ ਸਿੰਘ ਬਰਗਾੜੀ ਵਾਲੇ, ਇਹਨਾਂ ਦਾ ਜ਼ਿਆਦਾ ਸੰਯੋਗ ਆ ਟਰੈਕਟਰ ਦੇ ਵਿੱਚ ਜੀ।
ਹਾਂਜੀ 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 ਹਾਂਜੀ।
ਬਾਕੀ ਇਹਨਾਂ ਨੇ ਸਾਨੂੰ ਮੌਕਾ ਦਿੱਤਾ ਜੀ, ਅਸੀਂ ਇਹਦੇ ਸਮਾਨ ਲਾਇਆ ਜੀ।
ਹੂੰ ਠੀਕ ਹੈ ਜੀ।
ਬਾਕੀ ਇਹ ਛਤਰੀ ਲਾਈ ਆ ਜੀ, ਦਿਖਾਓ ਬਾਈ ਜੀ ਛਤਰੀ ਬਾਈ ਜੀ ਫਿਰ।
ਹਾਂਜੀ ਹਾਂਜੀ, ਦਿਖਾ ਰਹੇ ਆ, ਪਹਿਲਾਂ ਦੇਤਾ ਆਲਰੇਡੀ ਪਹਿਲਾਂ ਆਪਾਂ ਵਿਊ।
ਸਾਈਡਾਂ ਜਗਾਉਣੀਆਂ ਜੀ। ਚਲੋ ਹਾਂਜੀ ਹਾਂਜੀ ਹਾਂਜੀ, ਸਾਈਡਾਂ ਵੀ ਜਗਾ ਦਿਓ ਬਾਈ।
ਅੱਛਾ ਅੱਛਾ, ਸਾਈਡਾਂ ਜਗਾ ਦਿੰਦੇ ਆ, ਜਗਾਈ ਸਾਈਡਾਂ ਬਾਈ। ਹਾਂ, ਸਾਈਡਾਂ ਵੀ ਤੁਹਾਨੂੰ ਜਗਾ ਕੇ ਦੋਸਤੋ ਦਿਖਾਉਂਦੇ ਆ ਆਪਾਂ ਸਾਰਾ।
ਤੇ ਆ ਦੇਖੋ, ਤੇ ਬਾਈ ਜੀ ਇਹ ਆਪਾਂ ਕਸਟਮਰ ਦੀ ਚੋਇਸ ਤੇ ਆਪਾਂ ਡਿਜ਼ਾਈਨ ਤਿਆਰ ਕਰਦੇ ਹਾਂ ਜਾਂ ਕੋਈ ਤੁਹਾਡਾ ਸਪੈਸ਼ਲ ਹੀ ਹੁੰਦਾ?
ਨਹੀਂ ਜੀ, ਜੇ ਕੋਈ ਕਸਟਮਰ ਜਿਹੜਾ ਡਿਜ਼ਾਈਨ ਦੇਵੇ ਜੀ, ਉਸੇ ਮੁਤਾਬਕ ਹੀ ਆਪਾਂ ਕੰਮ ਕਰ ਦਿੰਦੇ ਹਾਂ ਜੀ, ਜਿੱਦਾਂ ਜੋ
ਅੱਛਾ ਜੀ, ਠੀਕ ਹੈ ਜੀ। ਜੇ ਮੰਨ ਲਓ ਅੱਜ ਤੁਹਾਨੂੰ ਕੋਈ ਡਿਜ਼ਾਈਨ ਦਿੰਦਾ ਤਾਂ ਤੁਸੀਂ ਕਿੰਨੇ ਦਿਨ ਦਿੰਦੇ ਹੋ ਛਤਰੀ ਅਗਲੇ ਨੂੰ?
ਕੋਈ ਪੰਜ ਸੱਤ ਦਿਨ ਲੱਗ ਜਾਂਦੇ ਆ ਜੀ।
ਅੱਛਾ, ਇੱਕ ਮਤਲਬ ਪੰਜ ਛੇ ਦਿਨਾਂ ਦਾ ਟਾਈਮ ਚਾਹੀਦਾ ਕਹਿਣ ਦਾ ਮਤਲਬ।
ਹਾਂਜੀ ਹਾਂਜੀ, ਪੰਜ ਇੰਨਾ ਕੁ ਟਾਈਮ ਲੱਗ ਜਾਂਦਾ ਜੀ, ਕਿਉਂਕਿ ਕੰਮ ਜ਼ਿਆਦਾ ਬਰੀਕੀ ਵਿੱਚ ਕਰਨਾ ਹੁੰਦਾ ਜੀ।
ਤੇ ਠੀਕ ਹੈ ਜੀ। ਤੇ ਮੰਨ ਲਓ ਕਿਸੇ ਭਰਾ ਨੇ ਆਪਣਾ ਮੰਗਵਾਉਣੀ ਹੋਵੇ ਛਤਰੀ, ਤੁਸੀਂ ਭੇਜ ਸਕਦੇ ਹੋ ਜਾਂ ਕਿ ਇੱਥੇ ਲਵਾ ਕੇ ਲਿਜਾਣੀ ਪਊਗੀ
ਹਾਂਜੀ, ਨਹੀਂ ਨਹੀਂ, ਭੇਜ ਸਕਦੇ, ਟਰਾਂਸਪੋਰਟ ਰਾਹੀਂ ਜਾ ਵੜਦਾ ਸਮਾਨ ਜੀ।
ਜੀ? ਤੇ ਉਹਦਾ ਐਕਸਟਰਾ ਚਾਰਜ ਲੈਂਦੇ ਹੋ?
ਉਹ ਗਾਹਕ ਜੀ, ਗਾਹਕ ਦਾ ਹੀ ਹੁੰਦਾ ਜੀ ਉਹ।
ਹਾਂਜੀ। ਤੇ ਜੇ ਕਿ ਆਪਣੀ ਵੀਡੀਓ ਦੇਖ ਕੇ ਕੋਈ ਭਰਾ ਤੁਹਾਨੂੰ ਕਾਲ ਕਰਨਾ ਚਾਹਵੇ ਤੇ ਬੁੱਕ ਕਰਾਵੇ ਤੇ ਕੀ ਨੰਬਰ ਆ ਤੁਹਾਡਾ ਜੀ, ਕੰਟੈਕਟ ਨੰਬਰ ਪੱਕਾ
ਹਾਂਜੀ, ਆਪਣਾ ਹੈਗਾ ਜੀ ਚੁਰਾਨਵੇਂ ਇੱਕ ਸੌ ਛਿਹੱਤਰ ਬਾਈ ਚਾਰ ਸੌ ਛਿਹੱਤਰ।
ਜੀ? ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਚਲੋ ਬਾਈ ਜੀ, ਮਿਲ ਕੇ ਤੁਹਾਡੇ ਨਾਲ ਬਹੁਤ ਚੰਗਾ ਲੱਗਿਆ ਤੇ ਧੰਨਵਾਦ।
thank you, thank you ਬਾਈ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।